Thank you ਵੱਡੇ ਬਾਈ, ਤੁਸੀਂ ਆਪਦੇ ਛੋਟੇ ਭਰਾ ਲਈ ਇੱਥੇ ਖੜੇ ਹੋ, ਬਹੁਤ thank you. ਮੈਂ ਤੁਹਾਡਾ ਸਾਰੀ ਜ਼ਿੰਦਗੀ ਦੇਣਾ ਨਹੀਂ ਦੇ ਸਕਦਾ। ਤੁਹਾਡਾ ਛੋਟਾ ਭਰਾ, ਤੁਹਾਡੇ ਚਰਨਾਂ ਦੀ ਧੂੜ ਆ। ਕੋਈ ਵੀ ਗਲਤੀ ਗੁਸਤਾਖੀ, ਮੇਰਾ ਕੋਈ ਸ਼ਬਦ ਤੁਹਾਨੂੰ ਉੱਚਾ ਨੀਵਾਂ ਲੱਗੇ ਤਾਂ ਆਪਦਾ ਛੋਟਾ ਭਰਾ ਸਮਝ ਕੇ, ਆਪਦੇ ਚਰਨਾਂ ਦੀ ਧੂੜ ਸਮਝ ਕੇ ਮਾਫ ਕਰ ਦਿਓ। ਹੋ ਘੜੀ ਕੁੜਾ ਕੁੜਤੇ ਤਬਾਹੀ ਠਾਲਦੇ, ਟੌਰ ਨਾਲ ਕੰਮ ਰਹੋ ਨਹੀਂ ਕੀਤੀ ਜੱਟ ਨੇ। ਆ ਰੂਲਾਂ ਤੇ ਅਸੂਲਾਂ ਵਿੱਚ ਚੱਲ ਮਾਰੀਐ, ਟਾਈਆਂ ਖੋਲ ਖੋਲ ਕੇ ਨਹੀਂ ਪੀਤੀ ਜੱਟ ਨੇ। ਆ ਲੋਰ ਚ ਸਰੀਰ ਨਾਲ ਪਾਉਣ ਬੋਲੀਆਂ, ਆਉਂਦਾ ਏ ਸਵਾਦ ਪੂਰਾ ਮੁੱਛਾਂ ਕਾਲ ਕੇ। ਆ ਟੱਕਰੇ ਕੋਈ ਨੇ ਜਮਰਾਜ ਦੇਖਣਾ, Aan milo ਫਿਰਦਾ ਲਖਾਈ ਕਾਲ ਕੇ। ਆ ਬੱਕਰੇ ਬੁਲਾ ਕੇ ਲੈਣੇ ਨੰਦ ਵੈਲੀ ਨੇ। ਆਓ ਜ਼ਿੰਦਗੀ ਜਿਉਣੀ ਜੱਟਾ, ਆਓ ਜ਼ਿੰਦਗੀ ਜਿਉਣੀ ਜੱਟਾ, ਆ ਥਾਪੀ ਮਾਰ ਕੇ। ਆਓ ਘੜੀ ਕੁੜਾ ਕੁੜ ਤੇ ਤਬਾਹੀ ਠਾਲਦੇ, ਆਓ ਰੂਲਾਂ ਤੇ ਅਸੂਲਾਂ ਵਿੱਚ ਚੱਲ ਮਾਰੀਐ। ਆਓ ਲੋਰ ਚ ਸਰੀਰ ਨਾਲ ਪਾਉਣ ਬੋਲੀਆਂ, ਲੋਰ ਚ ਸਰੀਰ ਨਾਲ ਪਾਉਣ ਬੋਲੀਆਂ, ਆਉਂਦਾ ਏ ਸਵਾਦ ਪੂਰਾ ਮੁੱਛਾਂ ਕਾੜ ਕੇ। ਆਓ ਟੱਕਰੇ ਗੁਜੀ ਨੇ ਜਮਰਾਜ ਦੇਖਣਾ, ਬੱਕਰੇ ਬੁਲਾ ਕੇ ਲੈਣੇ ਨੰਦ ਵੈਲੀ ਨੇ। ਟੱਕਰੇ ਗੁਜੀ ਨੇ ਜਮਰਾਜ ਦੇਖਣਾ, ਬੱਕਰੇ ਬੁਲਾ ਕੇ ਲੈਣੇ ਨੰਦ ਵੈਲੀ ਨੇ। ਆਓ ਜ਼ਿੰਦਗੀ ਜਿਉਣੀ ਜੱਟਾ ਥਾਪੀ ਮਾਰ ਕੇ।